ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਹਾਏ ਹਾਏ। ਹਾਏ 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 ਹਾਏ। ਪਾਕਿਸਤਾਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਆਤੰਕਵਾਦ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਆਤੰਕਵਾਦ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਆਤੰਕਵਾਦ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਆਤੰਕਵਾਦ ਹਾਏ ਹਾਏ।
ਹਾਏ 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 ਹਾਏ।
ਥੋੜਾ ਸਲੋ ਚਲੋ,
ਹਾਏ ਹਾਏ। ਹਾਏ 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 ਹਾਏ।
ਪਾਕਿਸਤਾਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਆਤੰਕਵਾਦ ਹਾਏ ਹਾਏ।
ਹਾਏ ਹਾਏ। ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਆਤੰਕਵਾਦ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਆਤੰਕਵਾਦ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਆਤੰਕਵਾਦ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਹਿੰਦੂਆਂ ਤੇ ਜ਼ੁਲਮ ਕਰਨਾ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਹਿੰਦੂਆਂ ਤੇ ਜ਼ੁਲਮ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਪਾਕਿਸਤਾਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪਾਕਿਸਤਾਨ ਹਾਏ ਹਾਏ।
ਹਾਏ ਹਾਏ।
ਹਾਏ।
ਹਾਏ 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 ਹਾਏ।
ਪਾਕਿਸਤਾਨ ਹਾਏ ਹਾਏ।
ਹਾਏ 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 ਹਾਏ।
ਪਾਕਿਸਤਾਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਆਤੰਕਵਾਦ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਆਤੰਕਵਾਦ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪਾਕਿਸਤਾਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ।
ਪਾਕਿਸਤਾਨ ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ। ਹਿੰਦੁਸਤਾਨ ਜਿੰਦਾਬਾਦ। ਹਿੰਦੁਸਤਾਨ ਜਿੰਦਾਬਾਦ। ਹਿੰਦੁਸਤਾਨ ਜਿੰਦਾਬਾਦ। ਪਾਕਿਸਤਾਨ ਮੁਰਦਾਬਾਦ। ਅੱਤਵਾਦ ਮੁਰਦਾਬਾਦ। ਅੱਤਵਾਦ ਮੁਰਦਾਬਾਦ। ਹਿੰਦੂਆਂ ਤੇ ਕਾਤਲ ਮੁਰਦਾਬਾਦ। ਹਿੰਦੂਆਂ ਤੇ ਕਾਤਲ ਮੁਰਦਾਬਾਦ।
ਅੱਜ ਅਸੀਂ ਜਿਹੜਾ ਪ੍ਰੋਟੈਸਟ ਕੀਤਾ ਜੰਮੂ ਕਸ਼ਮੀਰ ਦੇ ਵਿੱਚ, ਸਿਰਫ ਫਿਰ ਪਾਕਿਸਤਾਨੀਆਂ ਨੇ ਹਿੰਦੂ ਜਿਹੜੇ ਇਸ਼ਟ ਦੇ ਲੋਕ ਹੈ, ਉਹਨਾਂ ਨੂੰ ਨਿਸ਼ਾਨਾ ਬਣਾ ਕੇ ਉਹ 28 ਹਿੰਦੂਆਂ ਨੂੰ ਮੌਤ ਦੇ ਘਾਟ ਉਤਾਰਿਆ। ਉਸ ਦੇ ਖਿਲਾਫ ਇੱਥੇ ਭਾਰਤੀ ਜਨਤਾ ਪਾਰਟੀ ਦਿਹਾਤੀ ਜਗਰਾਉਂ ਦੀ ਇਕਾਈ ਵੱਲੋਂ ਸਾਡੇ ਮਾਨਯੋਗ ਜਨਰਲ ਸਕੱਤਰ ਮਹਾਮੰਤਰੀ ਜੀ, ਡਾਕਟਰ ਜੀ, ਸਾਡੇ ਟੋਨੀ ਜੀ, ਮੰਡਲ ਪ੍ਰਧਾਨ ਜੀ ਵੱਲੋਂ, ਸੋਨੀ ਜੀ, ਉਹਨਾਂ ਸਾਰਿਆਂ ਨੇ ਇਕੱਠੇ ਹੋ ਕੇ ਇਹ ਅੱਜ ਪਾਕਿਸਤਾਨ ਸਰਕਾਰ ਦਾ ਪੁਤਲਾ ਫੂਕਣਾ ਔਰ ਪੁਤਲਾ ਫੂਕ ਕੇ ਅਸੀਂ ਇਹ ਦੱਸਣਾ, ਪਾਕਿਸਤਾਨ ਜਿਹੜੀ ਤੁਹਾਡੀਆਂ ਗਤੀਵਿਧੀਆਂ ਇਹ ਸਦਾ ਨਹੀਂ ਚੱਲਦੀਆਂ ਰਹਿਣੀਆਂ।
ਅੱਜ ਅਸੀਂ ਪੂਰੇ ਦੇਸ਼ ਦੇ ਅਤੇ ਦੇਸ਼ ਦੇ ਬਾਹਰ ਵਸਦੇ ਜਿੰਨੇ ਵੀ ਹਿੰਦੂ ਭਾਈਚਾਰੇ ਦੇ ਲੋਕ ਹੈ, ਉਹ ਅੱਜ ਬਹੁਤ ਦੁਖੀ ਹੈ। ਅਸੀਂ ਸਰਕਾਰ ਪਾਕਿਸਤਾਨ ਦਾ ਸਿਆਪਾ ਕਰ ਰਹੇ ਹਾਂ ਅਤੇ ਹਿੰਦੂਆਂ ਦੀ ਜਾਨ ਮਾਲ ਦੀ ਰਾਖੀ ਸਾਡਾ ਆਪਣਾ ਫਰਜ਼ ਹੈ। ਅਸੀਂ ਸਾਰੇ ਇਕੱਠੇ ਹੋ ਕੇ ਇੱਕ ਦੂਜੇ ਹਿੰਦੂ ਭਾਈਚਾਰੇ ਦਾ ਸਹਾਰਾ ਬਣੀਏ। ਜੇ ਕਿਸੇ ਨੂੰ ਕੋਈ ਦੁੱਖ ਤਕਲੀਫ ਹੈ ਤਾਂ ਉਸਦਾ ਸਹਾਈ ਬਣ ਕੇ ਖੜੀਏ। ਔਰ ਜਿਹੜੀ ਅੰਤ ਦੇ ਵਿੱਚ ਇੱਕ ਅਪੀਲ ਕਰ ਰਿਹਾ ਕਿ ਮੋਦੀ ਸਾਹਿਬ, ਤੁਸੀਂ ਪਹਿਲਾਂ ਵੀ ਬਹੁਤ ਪਾਕਿਸਤਾਨੀਆਂ ਨੂੰ ਮੌਤ ਦੇ ਘਾਟ ਉਤਾਰਿਆ। ਜਿਹੜੇ 28 ਹਿੰਦੂਆਂ ਨੂੰ ਸ੍ਰੀਨਗਰ 'ਚ ਉਹਨਾਂ ਨੇ ਮੌਤ ਦੇ ਘਾਟ ਉਤਾਰਿਆ। ਸਾਡੀ ਇਹੀ ਪੁਰਜ਼ੋਰ ਅਪੀਲ ਹੈ ਜਗਰਾਉਂ ਹਲਕੇ ਵੱਲੋਂ ਵੀ, ਦਿਹਾਤੀ ਜਗਰਾਉਂ ਵੱਲੋਂ ਵੀ, ਵੀ ਇਹਨਾਂ ਅੱਤਵਾਦੀਆਂ ਨੂੰ ਚਾਹੇ ਕਿਸ ਤਰ੍ਹਾਂ ਵੀ ਕਰੋ, ਅਮਿਤ ਸ਼ਾਹ ਜੀ, ਜੋ ਮੋਦੀ ਸਾਹਿਬ, ਇਹਨਾਂ ਨੂੰ ਵੀ ਉਸੇ ਤਰ੍ਹਾਂ ਮੌਤ ਦੇ ਘਾਟ ਉਤਾਰੋ, ਜਿਸ ਤਰ੍ਹਾਂ ਨੇ ਸਾਡੇ ਉੱਥੇ ਪਰਿਵਾਰਾਂ ਨੂੰ ਮੌਤ ਦੇ ਘਾਟ ਉਤਾਰ ਕੇ ਸਾਡੀਆਂ ਭੈਣਾਂ ਨੂੰ, ਸਾਡੀਆਂ ਧੀਆਂ ਨੂੰ ਵਿਧਵਾ ਕੀਤਾ, ਇਹਨਾਂ ਨੂੰ ਵੀ ਮੌਤ ਦੇ ਘਾਟ ਉਤਾਰ ਦਿਓ, ਤਾਂ ਜੋ ਹਿੰਦੁਸਤਾਨ ਦੇ ਜਿਹੜੇ ਹਿੰਦੂ ਲੋਕ ਹੈ, ਇਹ ਵੀ ਆਪਣੇ ਆਪ ਨੂੰ ਇਸ ਵਿੱਚ ਸੁਰੱਖਿਅਤ ਮਹਿਸੂਸ ਕਰਨ ਤੇ ਜਿਹੜਾ ਖੂਨ ਦਾ ਬਦਲਾ ਖੂਨ ਇਹ ਅਸੀਂ ਲੈ ਸਕੀਏ, ਤਾਂ ਜੋ ਅਸੀਂ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰੀਏ, ਤਾਂ ਜੋ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਹਿੰਦੁਸਤਾਨ 'ਚ ਤੀਸਰੀ ਵਾਰੀ ਸਰਕਾਰ ਬਣੀ ਹੈ, ਇਹ ਪਾਕਿਸਤਾਨ ਹਮੇਸ਼ਾ ਹੀ ਸਾਨੂੰ ਤਾਰਪੀੜ ਕਰਕੇ ਸਾਨੂੰ ਕਿਸੇ ਨਾ ਕਿਸੇ ਨਿਸ਼ਾਨੇ ਨਾਲ ਸਾਡੇ ਵੀਰਾਂ ਨੂੰ, ਸਾਡੇ ਇੱਥੇ ਹਿੰਦੁਸਤਾਨ ਦੇ ਲੋਕਾਂ ਨੂੰ ਪਰੇਸ਼ਾਨ ਕਰ ਰਿਹਾ, ਤੰਗ ਕਰ ਰਿਹਾ। ਬਹੁਤ ਅੱਤਵਾਦੀ ਗਤੀਵਿਧੀਆਂ ਕਰਕੇ ਇਸ ਤਰ੍ਹਾਂ ਦੇ ਹਾਲਾਤ ਬਣਾਉਂਦਾ ਜਿਹਦੇ ਨਾਲ ਹਿੰਦੁਸਤਾਨ 'ਚ ਗੜਬੜੀ ਫੈਲੇ। ਸੋ ਮੋਦੀ ਸਾਹਿਬ ਤੇ ਬਹੁਤ ਸਾਨੂੰ ਮਾਣ ਹੈ ਕਿ ਜਿਸ ਤਰ੍ਹਾਂ ਦਾ ਕੋਈ ਨਿੰਦਾ ਪਾਏਗਾ ਮੋਦੀ ਸਾਹਿਬ, ਉਹ ਨਿੰਦੇ ਦਾ ਜਵਾਬ ਨਿੰਦਾ ਦੇ ਕੇ ਦੇਣਗੇ। ਇਹੀ ਹੈ ਸਾਰੇ ਹੀ ਵੱਲੋਂ ਭਾਰਤ ਮਾਤਾ ਕੀ ਜੈ। ਵੰਦੇ ਮਾਤਰਮ। ਵੰਦੇ ਮਾਤਰਮ। ਅੱਤਵਾਦ ਪਾਕਿਸਤਾਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਅੱਤਵਾਦ ਪਾਕਿਸਤਾਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਦੱਬ ਕੇ ਪਿੱਟੋ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਜੈ ਹਿੰਦ। ਜੈ ਹਿੰਦ। ਅਸੀਂ ਸਾਰੇ ਰਲ ਕੇ ਜਿਹੜੀ ਜੰਮੂ ਕਸ਼ਮੀਰ 'ਚ ਇਹ ਘਟਨਾ ਵਾਪਰੀ ਹੈ, ਅਸੀਂ ਭਾਰਤੀ ਜਨਤਾ ਪਾਰਟੀ ਵੱਲੋਂ ਘੋਰ ਨਿੰਦਿਆ ਕਰਦੇ ਹਾਂ ਤੇ ਪਾਕਿਸਤਾਨ ਨੂੰ, ਮੋਦੀ ਸਾਹਿਬ ਨੂੰ ਬੇਨਤੀ ਹੈ ਵੀ ਇਹਨਾਂ ਨੂੰ ਸਬਕ ਸਿਖਾਓ ਤੇ ਜਿਹੜੇ ਸਾਡੇ ਵੀਰਾਂ ਦਾ ਕਤਲ ਹੋਇਆ, ਉਹ ਸਾਡੇ ਵੀਰਾਂ ਦਾ ਖੂਨ ਜਿਹੜਾ ਇਸ ਟਾਈਮ ਖੌਲ ਰਿਹਾ ਰਗਾਂ 'ਚ, ਉਹਨਾਂ ਨੂੰ ਸ਼ਾਂਤ ਕਰੋ। ਜੈ ਹਿੰਦ।